ਅੱਜ ਮਿੱਤਰੋ ਤੁਹਾਨੂੰ ਉਸ ਬਾਪੂ ਨੂੰ ਮਿਲਾਉਣ ਲੱਗਿਆ ਜਿਹੜਾ 35 ਸਾਲਾਂ ਤੋਂ ਪਨੀਰੀ ਦੇ ਕਾਰੋਬਾਰ ਨਾਲ ਜੁੜਿਆ ਹੋਇਆ। ਬਾਪੂ, ਅੱਜ ਤਾਂ ਤੁਸੀਂ ਮਤਲਬ ਸ਼ਹਿਣੇ ਪਿੰਡ ਦੇ ਵਿੱਚ ਨਹਿਰ ਦੇ ਬਿਲਕੁਲ ਕਾਰਨਰ ਤੇ ਤੁਸੀਂ ਇਹ ਅੱਧਾ ਕਿੱਲਾ ਜਿਹੜਾ ਜਿਵੇਂ ਕਹਿ ਦਈਏ ਪਨੀਰੀ ਦਾ ਲਾ ਰੱਖਿਆ ਹਨਾ।
ਹੂੰ। ਹਾਂਜੀ ਹਾਂਜੀ।
ਤੇ 35 ਸਾਲ ਪਹਿਲਾਂ ਤੁਸੀਂ ਕਿਵੇਂ ਵੇਚਦੇ ਸੀ ਬਈ?
ਅਸੀਂ ਸਕੂਟਰੀਆਂ ਤੇ ਜਾਂਦੇ ਹੁੰਦੇ ਸੀ।
ਸਕੂਟਰੀਆਂ ਤੇ ਕਿਹੜੇ ਕਿਹੜੇ ਪਿੰਡਾਂ 'ਚ ਵੇਚ ਕੇ ਆਉਂਦੇ ਸੀ?
ਹਾਂ, ਵੇਚਣ। ਬੱਚਾ ਸਾਰੇ ਨੇੜੇ ਨੇੜੇ ਪਿੰਡਾਂ 'ਚ ਆ, ਜਿਵੇਂ ਢਿੱਲਵਾਂ ਲਾ ਲਓ, ਮੌੜ ਲਾ ਲਓ, ਤੇ ਆਪਣਾ ਇੱਧਰ ਲਾ ਲਓ, ਨੈਣੇ ਵਾਲਾ ਲਾ ਲਓ, ਵਧਾਤਾ ਸੰਧੂ, ਇੱਧਰ ਸਾਰੇ ਜਾਣੇ, ਸਾਰੇ ਪਿੰਡ ਨੇੜੇ ਨੇੜੇ।
ਹਾਂਜੀ। ਅੱਛਾ, ਸਾਰੇ ਪਿੰਡਾਂ 'ਚ। ਅੱਛਾ, ਸਕੂਟਰੀਆਂ ਤੇ ਜਾ ਕੇ ਵੇਚਦੇ ਸੀ।
ਹਾਂ, ਸਕੂਟਰੀਆਂ ਤੇ ਵਿਹਲੇ ਵੂਹਲੇ ਸਾਰੇ ਅਸੀਂ ਕੱਢ ਦਿੰਦੇ।
ਤੇ ਅੱਜ ਉਹ ਸਾਰੇ ਜਿਹੜੇ ਤੁਹਾਡੇ ਦੋਸਤ ਮਿੱਤਰ ਨੇ ਤੁਹਾਡੇ ਨਾਲ ਜੁੜੇ ਹੋਏ ਨੇ, ਅੱਜ ਉਰੋਂ ਲੈ ਜਾਂਦੇ ਆ।
ਹਾਂ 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 ਜੀ, ਹਾਂ ਜੀ, ਹਾਂ ਜੀ, ਹਾਂ।
ਹੁਣ ਤੁਹਾਡੀ ਉਰੇ ਡਿਊਟੀ ਆ। ਤੇ ਆਪਾਂ ਇਹ ਅੱਧਾ ਕਿੱਲਾ ਲਾ ਰੱਖਿਆ ਅੱਜ?
ਹਾਂ, ਇਹ ਅੱਧਾ ਕਿੱਲਾ ਜੀ।
ਅੱਧਾ ਕਿੱਲਾ।
ਹਾਂ, ਇੱਕ ਤਾਂ ਹੈੱਡ ਫੋਰ ਆਪਣੇ ਕੋਲੇ, ਆਪਣਾ ਉਹ ਨਾਸ਼ਕ ਦਾ, ਹਾਂ, ਤੇ ਇੱਕ ਹੈਗਾ ਪੰਜਾਬ ਨਰੋਲ।
ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇ ਤੁਹਾਡੇ ਲਵੇ? ਹਾਂਜੀ, ਨਾਸ਼ਕ। ਹਾਂਜੀ, ਇੱਕ ਪੰਜਾਬ ਨਰੋਲ। ਉਹ ਠੀਕ ਹੈ ਜੀ।
ਹਾਂ, ਤੇ ਉਹ ਥੋੜਾ ਹੀ ਆ। ਹਾਂ,
ਇਹਦਾ ਹਿਸਾਬ ਕਿਤਾਬ ਕੀ ਹੁੰਦਾ ਮਤਲਬ ਤੁਹਾਡਾ?
ਸਾਡਾ ਇਹ 800 ਦੀ ਕਰਮ ਹੁੰਦੀ ਹੈ ਚਾਰ ਚੁਫੇਰੇ।
ਅੱਛਾ, ਕਰਮ ਬਾਈ ਕਰਮ 800 ਦੀ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ। ਤੇ ਬਾਕੀ ਨੰਬਰ ਸੱਜਣੋ ਆਪਾਂ ਬਾਪੂ ਦਾ ਨਾ ਸਕਰੀਨ ਤੇ ਚਲਾਤਾ। ਤੁਹਾਨੂੰ ਜੇ ਪਨੀਰੀ ਦੀ ਲੋੜ ਹੈ ਪੂਰੀ ਵਧੀਆ। ਇਹ ਕਿੰਨੇ ਦਿਨਾਂ ਦੀ ਹੋ ਗਈ ਅੱਜ ਜੀ?
ਇਹ 45 ਦਿਨਾਂ ਦੀ ਹੋ ਗਈ,
45 ਦਿਨਾਂ ਦੀ ਪਨੀਰੀ ਹੈ, ਲੱਗਣ ਦੇ ਪੂਰੀ ਕਾਬਲ ਹੈ ਹਨਾ, ਪੂਰੀ ਗਾਰੰਟੀ ਵਾਲਾ ਕੰਮ ਹੈ।
ਪੂਰੀ ਕਾਬਲ ਹੈ ਜੀ ਲਾ ਕੇ।
ਬਾਕੀ ਪੰਜਾਬੀ ਹਨਾ ਜਿਵੇਂ ਕਹਦੀ ਆਪਣੇ ਭਰਾ ਨੇ, ਤੇ ਤੁਸੀਂ ਜਰੂਰ ਕਿਸੇ ਵੀ ਸੱਜਣ ਮਿੱਤਰ ਨੂੰ ਪਨੀਰੀ ਦੀ ਲੋੜ ਹੈ ਨਾ, ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦਿਓ।
ਹਾਂਜੀ।
ਅਗਰ ਤੁਹਾਨੂੰ ਲੋੜ ਹੈ ਤਾਂ ਸ਼ਹਿਣੇ ਔਲਖ ਪਨੀਰੀ ਫਾਰਮ ਦੇ ਨਾਮ ਤੇ ਇਹ ਬਾਪੂ ਦਾ ਕੰਮ ਚਲਾਇਆ ਹੋਇਆ, ਕਾਫੀ ਅੱਧਾ ਕਿੱਲਾ ਜਿਵੇਂ ਕਹਿੰਦੀ ਲਾਇਆ ਹੋਇਆ, ਪੂਰੀ ਸੰਘਣੀ ਪਨੀਰੀ ਆ। ਤੇ ਜਰੂਰ ਇੱਥੋਂ ਲੈ ਕੇ ਜਾਇਓ। ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਹੋਰ ਜਾਣਕਾਰੀ ਲੈਣੀ ਹੈ ਤਾਂ ਉਹ ਨੰਬਰਾਂ ਤੇ ਸੰਪਰਕ ਕਰ ਲਓ ਜੀ।